ਬਠਿੰਡਾ ਵਿਖੇ ਪਹੁੰਚੇ ਸਾਬਕਾ ਕੇਂਦਰੀ ਮੰਤਰੀ, ਮੌਜੂਦਾ ਮੈਂਬਰ ਪਾਰਲੀਮੈਂਟ ਅਨੁਰਾਗ ਠਾਕੁਰ ਨੇ ਕਾਂਗਰਸ ਸਵਿਧਾਨ ਬਚਾਓ ਯਾਤਰਾ ਤੇ ਸਵਾਲ ਖੜੇ ਕਰ ਦਿੱਤੇ ਹਨ। ਉਹਨਾਂ ਨੇ ਕਿਹਾ ਕਿ ਇਸ ਤੋਂ ਵੱਡਾ ਮਜ਼ਾਕ ਦੇਸ਼ ਦੇ ਵਿੱਚ ਕੋਈ ਨਹੀਂ ਹੈ। ਕਾਂਗਰਸ ਸਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ, ਪਰਿਵਾਰ ਦੇ ਵਿੱਚ ਵਿਸ਼ਵਾਸ ਕਰਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਨੁਰਾਗ ਠਾਕੁਰ ਨੇ ਕਿਹਾ ਕਿ ਕਾਂਗਰਸ ਸਵਿਧਾਨ ਬਚਾਓ ਯਾਤਰਾ ਤਾਂ ਕਰ ਰਹੀ ਹੈ ਅਤੇ ਇਸ ਤੋਂ ਵੱਡਾ ਕੋਈ ਮਜ਼ਾਕ ਦੇਸ਼ ਦੇ ਵਿੱਚ ਹੋ ਹੀ ਨਹੀਂ ਸਕਦਾ। ਉਹਨਾਂ ਨੇ ਕਿਹਾ ਕਿ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ, ਬਾਬਾ ਸਾਹਿਬ ਅੰਬੇਦਕਰ ਨੂੰ ਸੰਵਿਧਾਨ ਸਭਾ ਦੇ ਵਿੱਚ ਨਾ ਮੈਂਬਰ ਬਣਨ ਦਿੱਤਾ ਗਿਆ ਅਤੇ ਇਸ ਦਾ ਵਿਰੋਧ ਸਭ ਤੋਂ ਵੱਡਾ ਪੰਡਿਤ ਨਹਿਰੂ ਜੀ ਨੇ ਕੀਤਾ। ਇਸ ਮੌਕੇ ਤੇ ਉਹਨਾਂ ਨੇ ਕਾਂਗਰਸ ਦੇ ਬਾਰੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਛੁੱਟੀ ਵਾਲੇ ਦਿਨ, ਵੈਸੇ ਤਾਂ ਮੀਡੀਆ ਦੀ ਕੋਈ ਛੁੱਟੀ ਹੁੰਦੀ ਨਹੀਂ, ਪਰ ਸੰਡੇ ਵਾਲੇ ਦਿਨ ਵੀ, ਰਵੀਵਾਰ ਵਾਲੇ ਦਿਨ ਤੁਸੀਂ ਸਾਰੇ ਆਪਣਾ ਟਾਈਮ ਕੱਢ ਕੇ ਆਏ ਹੋ। ਜਿੱਥੇ ਤੱਕ All India Institute of Medical Sciences, AIIMS Bathinda ਦੀ ਗੱਲ ਹੈ, ਉਹਦੀ ਇੰਸਟੀਟਿਊਸ਼ਨਲ ਬਾਡੀ ਦੀ ਅੱਜ ਮੀਟਿੰਗ ਸੀ। ਮੀਟਿੰਗ ਬਹੁਤ ਚੰਗੀ ਹੋਈ। ਬਹੁਤ ਵਧੀਆ ਕੈਂਪਸ ਏਮਸ ਬਠਿੰਡਾ ਦਾ ਬਣ ਕੇ ਤਿਆਰ ਹੋਇਆ ਹੈ। ਨਾ ਕੇਵਲ ਬਠਿੰਡਾ ਲਈ, ਬਾਕੀ ਜ਼ਿਲ੍ਹਿਆਂ ਲਈ, ਬਲਕਿ ਜਿਹੜੇ ਬਾਕੀ ਹੋਰ ਜ਼ਿਲ੍ਹੇ ਰਾਜਸਥਾਨ ਜਾਂ ਬਾਕੀ ਰਾਜਾਂ ਦੇ ਨੇ, ਉਹਨਾਂ ਤੋਂ ਵੀ ਬੜੇ ਲੋਕੀ ਇੱਥੇ ਆਪਣਾ ਇਲਾਜ ਕਰਾਉਣ ਲਈ ਆਉਂਦੇ ਨੇ। ਜਦੋਂ ਮੈਂ ਉੱਥੇ ਕੁਝ ਪੇਸ਼ੈਂਟਸ ਨੂੰ ਮਿਲਣ ਵੀ ਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਨੂੰ ਇਹ ਸੀਗਾ ਕਿ ਜਿਹੜਾ ਇਨਡੋਰ ਪੇਸ਼ੈਂਟ ਹੈ, ਜਿਹਨੂੰ ਐਡਮਿਟ ਕੀਤਾ ਜਾਂਦਾ ਹੈ, ਉਹਦੇ ਪਰਿਵਾਰ ਵਾਲੇ ਜਦੋਂ ਉੱਥੇ ਰਹਿਣਾ ਹੋਇਆ ਤਾਂ ਫਿਰ ਸ਼ਹਿਰ 'ਚ ਰਹਿਣਗੇ ਤਾਂ ਪੈਸਾ ਬਹੁਤ ਲੱਗਦਾ ਹੈ। ਤਾਂ ਅਸੀਂ ਉਹਨਾਂ ਲਈ ਇੱਕ ਵਧੀਆ ਸੁਵਿਧਾ ਉੱਥੇ ਲਗਭਗ 300 ਬੈੱਡ ਦੀ, ਪੇਸ਼ੈਂਟ ਦੇ ਨਾਲ ਜਿਹੜਾ ਕੋਈ ਆਇਆ, ਉਹਦਾ ਰਿਸ਼ਤੇਦਾਰ, ਉਹਦੇ ਪਰਿਵਾਰਜਨ, ਉਹਦੇ ਲਈ ਬਣਵਾਉਣ ਜਾ ਰਹੇ ਹੈ। ਅਗਲੇ ਕੁਝ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸੁਵਿਧਾ ਉੱਥੇ ਹੋਏਗੀ। ਉਸ ਤੋਂ ਇਲਾਵਾ ਜਿਹੜਾ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕ੍ਰਮ ਅੱਜ ਇੱਥੇ ਆਇਆ, ਮੇਰਾ ਮਨ ਸੀਗਾ ਕਿ ਬਠਿੰਡੇ ਆਇਆ ਤਾਂ ਮੈਂ ਆਪਣੇ ਯੁਵਾ ਸਾਥੀਆਂ ਨਾਲ ਮਿਲ ਕੇ ਜਾਵਾਂ, ਪਾਰਟੀ ਦੇ ਪ੍ਰਮੁੱਖ ਲੀਡਰਸ ਨਾਲ ਮਿਲ ਕੇ ਜਾਵਾਂ। ਸੋਚਿਆ ਤਾਂ ਸੀ ਗਿਣੇ ਚੁਣੇ ਕਾਰਜਕਰਤਾ ਹੋਣਗੇ, ਲੇਕਿਨ ਹਾਲ ਵੀ ਛੋਟਾ ਪੈ ਗਿਆ, ਜੋਸ਼ ਵੀ ਬਹੁਤ ਸੀ। ਇਹਦੇ ਪਿੱਛੇ ਕਾਰਨ ਹੈ ਜੋ ਹਾਲਾਤ ਅੱਜ ਪੰਜਾਬ ਦੇ ਹੋ ਗਏ ਨੇ। ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਪੰਜਾਬ ਦੀ ਜਨਤਾ ਨੂੰ ਲੱਗਦਾ ਪੰਜਾਬ ਤੇ ਕਬਜ਼ਾ ਕਰ ਲਿਆ ਹੈ। ਪੰਜਾਬ 'ਚ ਸਰਕਾਰ ਪੰਜਾਬੀਆਂ ਦੀ ਬਣਾਈ ਸਰਕਾਰ ਤਾਂ ਹੈ, ਪਰ ਚਲਾਉਣ ਵਾਲਾ ਕੋਈ ਹੋਰ ਹੈ। ਜਿੱਦਾਂ ਯੂਪੀਏ ਦੀ ਸਰਕਾਰ 'ਚ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਸੀ, ਸੀਗੇ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਚਲਦੀ ਸਰਕਾਰ ਕਿਤੇ ਹੋਰ ਤੋਂ ਸੀ। ਇੱਥੇ ਵੀ ਸਰਦਾਰ ਭਗਵੰਤ ਮਾਨ ਤਾਂ ਹੈ ਮੁੱਖ ਮੰਤਰੀ, ਪਰ ਸਰਕਾਰ ਕੌਣ ਚਲਾ ਰਿਹਾ ਹੈ?
ਕਿਹਦਾ ਕਬਜ਼ਾ ਹੈ? ਕਿਹਦੇ ਨਿਰਣੇ? ਕੌਣ ਪੰਜਾਬ 'ਚ ਭ੍ਰਸ਼ਟਾਚਾਰ ਕਰਨ ਲਈ ਮਜਬੂਰ ਕਰ ਰਿਹਾ ਹੈ? ਕੌਣ ਪੰਜਾਬੀਆਂ ਨਾਲ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਿਹਾ? 3.5 ਸਾਲ ਬੀਤਣ ਤੋਂ ਬਾਅਦ ਵੀ 1100 ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। ਲੱਖਾਂ ਨੌਜਵਾਨਾਂ ਨੂੰ ਨੌਕਰੀਆਂ ਦੇਣੇ ਸੀ, ਨਹੀਂ ਦਿੱਤੀਆਂ। ਚਿੱਟਾ ਮੁਕਤ, ਨਸ਼ਾ ਮੁਕਤ punjab ਕਰਨਾ ਸੀ, ਨਹੀਂ ਕੀਤਾ। ਗਲਾ ਫਾੜ ਫਾੜ ਕੇ ਆਮ ਆਦਮੀ ਪਾਰਟੀ ਦੇ ਨੇਤਾ ਉਦੋਂ ਕਹਿੰਦੇ ਸੀ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਮ ਦੇਵਾਂਗੇ। ਦਿੱਤੇ? ਕਿਸੇ ਨੂੰ ਨਹੀਂ ਮਿਲਿਆ। ਹਰ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਹੈ ਤੇ punjab ਦੇ ਲੋਕੀ ਥੋੜੇ ਘਬਰਾਏ ਰਹਿੰਦੇ ਨੇ, ਪਤਾ ਨਹੀਂ ਕਿੱਥੇ ਗੈਂਗਵਾਰ ਹੋ ਜਾਣੀ, ਕਿਹੜੇ ਗੈਂਗਵਾਰ ਦੇ ਬੰਦੇ ਨੇ ਕਿਹਨੂੰ ਮਾਰ ਦੇਣਾ ਹੈ। ਵਪਾਰੀ ਹੈ, ਅਧਿਕਾਰੀ ਹੈ, ਨੇਤਾ ਹੈ, ਅਭਿਨੇਤਾ ਹੈ, ਖਿਲਾੜੀ ਹੈ, ਜਿਹਦਾ ਥੋੜਾ ਨਾਮ ਹੋ ਗਿਆ, ਉਹ ਆਪਣੇ ਆਪ ਨੂੰ ਥੋੜਾ ਜਿਹਾ ਅਸੁਰੱਖਿਅਤ ਮਹਿਸੂਸ ਕਰਦਾ ਹੈ, ਉਹ ਘਬਰਾਇਆ ਫਿਰਦਾ ਹੈ। ਜੇਲ੍ਹਾਂ ਤੋਂ ਗੈਂਗ ਚੱਲਦੀ ਪਈ। Punjab ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਕਿਉਂਕਿ ਇਹ ਕਿਸੇ ਇੱਕ ਪੰਜਾਬੀ ਦੇ ਦੁਆਰਾ ਚਲਾਈ ਸਰਕਾਰ ਨਹੀਂ ਹੈ। ਇਹ ਬਾਹਰੋਂ ਆਏ ਬੰਦਿਆਂ ਨੇ, ਜਿਨ੍ਹਾਂ ਨੂੰ ਦਿੱਲੀ ਵਾਲੇ ਨਕਾਰਤਾ, ਜਿਹੜੇ ਤਿੰਨੋਂ ਜੇਲ੍ਹ ਗਏ ਦਿੱਲੀ 'ਚ, ਜਿਹੜੇ ਤਿੰਨੋਂ ਦਿੱਲੀ 'ਚ ਜੇਲ੍ਹ ਗਏ ਸ਼ਰਾਬ ਘੁਟਾਲੇ ਦੇ ਚੱਕਰ 'ਚ ਤੇ ਬਾਕੀ ਘੁਟਾਲਿਆਂ 'ਚ, ਅੱਜ ਉਹ ਤਿੰਨੋਂ ਬੰਦੇ ਦਿੱਲੀ ਨਜ਼ਰ ਨਹੀਂ ਆਉਂਦੇ। ਉਹ punjab ਦੇ ਮੰਤਰੀਆਂ ਦੇ ਘਰਾਂ 'ਚ ਆ ਕੇ ਰਹਿੰਦੇ ਨੇ, punjab ਦੇ ਸਰਕਾਰ ਦੇ ਨਿਰਣੇ ਕਰਦੇ ਨੇ ਤੇ ਜਵਾਬਦੇਹੀ ਖੜੀ ਕਰਨਗੇ ਤੇ ਭਗਵੰਤ ਮਾਨ ਦੀ ਕਰਨਗੇ। ਅੱਜ ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਨੇ ਜਵਾਲਾਮੁਖੀ ਫਟਣ ਜੈਸੀ ਸਥਿਤੀ ਆ ਗਈ ਹੈ। ਵੋਲਕੈਨੋ ਐਰਪਟ ਹੁੰਦਾ ਜਦੋਂ ਬਹੁਤ ਗਰਮੀ ਆ ਜਾਵੇ, ਬਹੁਤ ਉਬਾਲਾ ਲੱਗੇ ਅੰਦਰੋਂ, ਉਹੋ ਜਿਹੀ ਹਾਲਤ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਹੈ। ਤੁਸੀਂ ਅਗਲੇ 6 ਮਹੀਨਿਆਂ ਬਾਅਦ ਦੇਖਿਓ, ਇੱਕ ਇੱਕ ਕਰਕੇ ਇਹਨਾਂ ਦੇ ਨੇਤਾਵਾਂ ਨੇ ਛੱਡਣਾ ਸ਼ੁਰੂ ਕਰ ਦੇਣਾ। ਕੋਈ ਇਸਤੀਫਾ ਦੇਗਾ ਵਿਧਾਇਕ, ਕੋਈ ਦੂਸਰੀ ਪਾਰਟੀ ਜੁਆਇਨ ਕਰੇਗਾ, ਕੋਈ ਐਮਪੀ ਛੱਡੇਗਾ, ਕਿਉਂਕਿ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਪਾਰਟੀ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਖਾਬ ਵੱਡੇ ਵੱਡੇ ਦਿਖਾਉਂਦੀ ਹੈ, ਬਾਅਦ ਚੋਂ ਦਿੰਦੀ ਕੁਛ ਨਹੀਂ ਹੈ। ਅੱਜ ਮੈਂ ਇੰਨਾ ਹੀ ਕਹਿਣ ਆਇਆ ਸੀ ਕਾਰਜਕਰਤਾ ਨੂੰ ਕਿ ਸਰਕਾਰ ਅਗਲੀ ਭਾਰਤੀ ਜਨਤਾ ਪਾਰਟੀ ਬਣਾਵੇ। ਇਹਦੇ ਲਈ ਪੋਲਿੰਗ ਬੂਥ ਤੋਂ ਲੈ ਕੇ ਆਪਣੇ ਆਪਣੇ ਮੰਡਲਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ, ਨੀਚੇ ਕੰਮ ਕਰਨਾ ਹੈ, ਪੋਲਿੰਗ ਬੂਥ ਜਿੱਤਣੇ ਤੇ ਪੂਰੀ ਤਾਕਤ ਲਗਾ ਕੇ ਕੰਮ ਖੜਾ ਕਰਨਾ।